ਪਟਿਆਲਾ ਜ਼ਿਲ੍ਹਾ ਤੋਂ ਆਏ ਸਾਰੇ ਹੀ ਆਸ਼ਾ ਵਰਕਰਾਂ ਵੱਲੋਂ ਆਪਣੀ ਪ੍ਰਧਾਨ ਕਿਰਨਦੀਪ ਕੌਰ ਪੰਜੋਲਾ ਦੀ ਅਗਵਾਈ ਹੇਠ ਪੰਜਾਬ ਸਰਕਾਰ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਪਟਿਆਲਾ ਦੇ ਪੁਰਾਣਾ ਬੱਸ ਸਟੈਂਡ ਦੇ ਕੋਲ ਪੁਲ ਦੇ ਥੱਲੇ ਲਗਾਇਆ ਵਿਸ਼ਾਲ ਧਰਨਾ। ਪ੍ਰਧਾਨ ਕਿਰਨਦੀਪ ਕੌਰ ਨੇ ਕਿਹਾ ਕਿ ਸਾਡੀਆਂ ਪੁਰਾਣੀਆਂ ਪੈਨਸ਼ਨਾਂ ਬਹਾਲ ਕੀਤੀਆਂ ਜਾਣ।
ਕਿਆ ਨਾਮ ਹੈ ਤੁਹਾਡਾ ਜੀ?
ਕਿਰਨਦੀਪ ਕੌਰ ਪੰਜੋਲਾ, ਪੰਜਾਬ ਪ੍ਰਧਾਨ, ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਯੂਨੀਅਨ।
ਧਰਨਾ ਲਗਾਇਆ, ਕਿਸ ਮੁੱਦੇ ਤੇ ਜੀ ਅੱਜ ਜੀ?
ਸਾਡਾ ਜਿਹੜੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ, ਦੋਨੇ ਸਰਕਾਰਾਂ ਨੇ ਮਿਲ ਕੇ ਸਾਡੇ ਤੇ ਨਾਦਰਸ਼ਾਹੀ ਜਿਹੜਾ ਫਰਮਾਨ ਜਾਰੀ ਕੀਤਾ, ਜਿਹਦੇ ਵਿੱਚ ਆਸ਼ਾ ਵਰਕਰਾਂ ਦੇ ਇਨਸੈਂਟਿਵ ਕੱਟੇ ਗਏ ਨੇ ਤੇ ਸਾਡੀ ਐਗਜ਼ੈਕਟ ਏਜ ਜਿਹੜੀ ਇੱਕਦਮ 58 ਸਾਲ ਰੱਖ ਕੇ ਸਾਨੂੰ ਖਾਲੀ ਹੱਥ ਘਰਾਂ ਨੂੰ ਵਾਪਸ ਕਰਨਾ, ਇਹ ਬਹੁਤ ਹੀ ਦੁਖਦਾਈ ਜਿਹੜੀ ਘਟਨਾ ਸਾਡੇ ਪੰਜਾਬ ਦੀਆਂ ਵਰਕਰਾਂ ਦੇ ਦਿਲਾਂ ਤੇ ਵਾਪਰ ਰਹੀ ਹੈ।
ਮੰਗਾਂ ਕੀ ਹੈ ਤੁਹਾਡਾ ਜੀ?
ਸਾਡੀਆਂ ਮੰਗਾਂ ਨੇ ਕਿ ਸਭ ਤੋਂ ਪਹਿਲਾਂ ਸਾਡੇ ਜਿਹੜੇ ਕੱਟੇ ਹੋਏ ਇਨਸੈਂਟਿਵ ਨੇ, ਉਹ ਬਹਾਲ ਕੀਤੇ ਜਾਣ, ਸਾਡੀ ਜਿਹੜੀ ਐਗਜ਼ੈਕਟ ਏਜ ਹੈ ਉਹ 65 ਸਾਲ ਕੀਤੀ ਜਾਵੇ ਅਤੇ ਸਾਡੀਆਂ ਵਰਕਰਾਂ ਜਿਹੜੀਆਂ ਖਾਲੀ ਹੱਥ ਗਈਆਂ ਨੇ ਜਾਂ ਜਾਣੀਆਂ ਨੇ, ਉਹਨਾਂ ਨੂੰ 5 ਲੱਖ ਰੁਪਈਆ ਦਿੱਤਾ ਜਾਵੇ ਅਤੇ 10,000 ਰੁਪਈਆ ਪੈਨਸ਼ਨ ਸਕੀਮ ਹੈ ਜਿਹੜੀ ਉਹ ਲਾਗੂ ਕੀਤੀ ਜਾਵੇ। ਉਸ ਤੋਂ ਬਾਅਦ ਜਿਹੜੀ ਸਾਡੀਆਂ ਆਸ਼ਾ ਫੈਸਿਲਿਟੇਟਰਾਂ ਨੇ, ਉਹਨਾਂ ਦੀ ਟੂਰ ਮਨੀ ਦੇ ਵਿੱਚ ਵਾਧਾ ਅਤੇ ਉਹਨਾਂ ਨੂੰ CHO ਦੀ ਸਕੀਮ ਦੇ ਵਿੱਚ ਲਿਆ ਜਾਵੇ। ਸਾਡਾ 2500 ਰੁਪਈਆ ਜਿਹੜਾ ਉਹਨੂੰ ਵਿਦ ਇੰਕਰੀਮੈਂਟ ਲਾ ਕੇ ਸਰਕਾਰ ਵੱਲੋਂ ਡਬਲ ਕੀਤਾ ਜਾਵੇ।
ਜਿਹੜਾ ਧਰਨਾ ਲਗਾਇਆ ਅੱਜ, ਪੰਜਾਬ ਲੈਵਲ ਤੇ ਲਗਾਇਆ ਜੀ?
ਪੰਜਾਬ, ਇਹ ਸਾਡਾ ਅੱਜ ਦਾ ਧਰਨਾ ਸਾਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦਾ, ਅੱਜ ਕੱਲ੍ਹ ਪਟਿਆਲੇ ਜ਼ਿਲ੍ਹੇ ਦਾ ਧਰਨਾ ਹੈ। ਜਦੋਂ ਪੰਜਾਬ ਦਾ ਧਰਨਾ ਹੋਊਗਾ ਤਾਂ ਇੱਥੇ ਜਿਹੜੀ ਇੱਟ ਦੀ ਇੱਟ ਹੈ ਉਹ ਖੜਕਾਈ ਜਾਊਗੀ।
ਜੇਕਰ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਉਸ ਤੋਂ ਬਾਅਦ ਕੀ ਹੋਏਗਾ?
ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੀ ਜਿਮਨੀ ਚੋਣ ਜਲੰਧਰ ਦੇ ਵਿੱਚ ਜਾ ਕੇ ਵਿਰੋਧ ਕਰਾਂਗੇ ਤੇ ਸਰਕਾਰ ਨੂੰ ਦਿਖਾਵਾਂਗੇ ਕਿ ਆਸ਼ਾ ਵਰਕਰਾਂ ਕੀ ਚੀਜ਼ ਨੇ।
प्रॉपर्टी बेचने और खरीदने के लिए संपर्क करें फेयर डील प्रॉपर्टीज।